D I ਸੱਤ ਸੌ ਪੰਜਾਹ ਵਾਲਾ ਆ ਗਿਆ ਜੀ, H D M heavy duty, P B ਇਕੱਤੀ ਮਾਨਸਾ ਨੰਬਰ ਦਾ।
ਮੈਂ ਲੈ ਜੀ।
ਕਿੰਨੇ ਮਾਡਲ ਹੈ ਜੀ?
ਮਾਡਲ ਸਤਾਰਾਂ ਬਾਈ, ਫਸਟ ਓਨਰ, ਪੀਵੀ ਇਕੱਤੀ, ਤਿੰਨ ਹਜ਼ਾਰ ਘੰਟਾ ਚੱਲਿਆ ਹੋਇਆ।
ਠੀਕ ਹੈ ਜੀ, ਸਿਰਫ ਤਿੰਨ ਹਜ਼ਾਰ ਘੰਟੇ ਚੱਲੇ।
ਟਾਇਰ ਚਾਰ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆਪਣੀ, ਡਬਲ ਡਿਸਟ੍ਰੀਬਿਊਟਰ ਚ ਸਾਢੇ ਚਾਰ ਦਾ ਮੌਕੇ ਤੇ ਦੇ ਦਿਆਂਗੇ ਆਪਾਂ।
ਠੀਕ ਹੈ। ਪਚਵੰਜਾ, ਪੰਜ ਸਟਾਰ, ਦੋ ਸਪੀਡ।
ਪੀਵੀ ਤੇਰਾਂ ਨੰਬਰ ਸੰਗਰੂਰ।
ਸੱਤ ਸੌ ਚੁਤਾਲੀ, ਚਾਰ star, reverse P T O, power steering, distributor double.
ਹਾਂਜੀ, ਫੁੱਲ ਟੌਪ। ਹਾਂਜੀ, ਕਿਰਲੋਸਕਰ ਇੰਜਨ ਚ।
ਠੀਕ ਹੈ ਜੀ।
ਚੌਦਾਂ ਮਾਡਲ, ਪਿਛਲੇ ਟਾਇਰ ਨਵੇਂ ਆ ਬਾਈ ਬਿਲਕੁਲ।
ਚੌਦਾਂ ਵਾਲੇ?
ਹਾਂਜੀ, ਜੇਕੇ ਦੇ।
ਹਾਂਜੀ।
ਮੂਹਰਲੇ ਗੁੱਡਈਅਰ ਦੇ ਨੇ ਇਹਦੇ ਅੱਸੀ ਕੁ ਪੈਸੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ। ਹਰਮਨ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ, ਤੁਸੀਂ ਦੱਸੋ।
ਕਿੰਨੇ ਟਰੈਕਟਰ ਆ ਜੀ ਅੱਜ? ਹੈਗੇ ਸੱਤ ਅੱਠ।
ਟਰੈਕਟਰ ਮੰਡੀ 'ਚ ਹੈਗੇ ਆ ਵੀਹ ਬਾਈ ਟਰੈਕਟਰ।
ਠੀਕ ਆ ਜੀ, ਅੱਜ ਦੀ ਵੀਡੀਓ 'ਚ ਆਪਾਂ ਸੱਤ ਅੱਠ ਟਰੈਕਟਰ ਦਿਖਾਵਾਂਗੇ।
ਹਾਂਜੀ, ਕੋਈ ਗੱਲ
ਠੀਕ ਆ ਜੀ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਸੋਨਾਲੀਕੇ ਬਾਰੇ। D I ਸੱਤ ਸੌ ਪੰਜਾਹ ਵਾਲਾ ਆ ਗਿਆ ਜੀ, H D M heavy duty, P B ਇਕੱਤੀ ਮਾਨਸਾ ਨੰਬਰ ਦਾ।
ਮੈਂ ਲੈ ਜੀ।
ਕਿੰਨੇ ਮਾਡਲ ਹੈ ਜੀ?
ਮਾਡਲ ਸਤਾਰਾਂ ਬਾਈ, ਫਸਟ ਓਨਰ, ਪੀਵੀ ਇਕੱਤੀ, ਤਿੰਨ ਹਜ਼ਾਰ ਘੰਟਾ ਚੱਲਿਆ ਹੋਇਆ।
ਠੀਕ ਆ ਜੀ, ਸਿਰਫ ਤਿੰਨ ਹਜ਼ਾਰ ਘੰਟੇ ਚੱਲੇ।
ਟਾਇਰ ਟਾਇਰ ਮਗਰਲੇ ਨਾਲ ਦੇ ਆ ਅੱਸੀ ਪੈਸੇ, ਮੂਹਰਲੇ ਵੀ ਨਾਲ ਦੇ ਆ ਸੱਠ ਕੁ ਪੈਸੇ, ਸੱਠ ਪੈਂਹਠ ਪੈਸੇ।
ਹਾਂਜੀ। ਚੌਕੜਾ ਟਾਇਰਾਂ ਦਾ ਨਾਲ ਦਾ।
ਹਾਂ, ਟਰੈਕਟਰ ਚੰਗਾ ਬਾਹ ਕੇ ਚਲਾ- ਲੈ ਸਕਦਾ।
ਠੀਕ ਆ ਜੀ।
ਚਾਰ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ ਆਪਣੀ, ਡਬਲ ਡਿਸਟ੍ਰੀਬਿਊਟਰ ਚ ਸਾਢੇ ਚਾਰ ਦਾ ਮੌਕੇ ਤੇ ਦੇ ਦਿਆਂਗੇ ਆਪਾਂ।
ਠੀਕ ਹੈ ਜੀ, ਸਾਢੇ ਚਾਰ ਦਾ ਮਿਲ ਜੂ ਬਈ, ਐ ਪੰਪ ਤੁਹਾਨੂੰ ਨਾਲ ਹੀ ਮਿਲੂਗਾ ਜਿਵੇਂ ਲੱਗਿਆ।
ਹੂੰ।
ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ R X, P B ਤੇਰਾਂ ਸੰਗਰੂਰ ਨੰਬਰ। ਇਹ ਕਿੰਨੇ ਮਾਡਲ ਹੈ?
ਚੌ- ਇਹ ਮਾਡਲ ਚੌਦਾਂ ਬਾਈ।
ਠੀਕ ਹੈ ਜੀ।
ਪਿਛਲੇ ਟਾਇਰ B K T ਦੇ ਆ, ਇਹਦੇ ਵੀ ਨੱਬੇ ਪੈਸੇ।
ਠੀਕ ਹੈ ਜੀ।
ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ ਆਪਣੀ। ਮੂਲ ਮੂਹਰਲੇ ਟਾਇਰ ਨਾਲ ਦੇ ਅੱਧੇ ਬਾਈ ਗੁੱਡਈਅਰ ਦੇ।
ਫਰੰਟ ਵਾਲੇ ਟਾਇਰ ਬਈ? ਠੀਕ ਠੀਕ ਹੈ ਜੀ, ਇਹ ਵੀ ਡਬਲ ਡਿਸਟ੍ਰੀਬਿਊਟਰ ਆ।
ਹਾਂ, double distributor, power steering, reverse P T O ਵਾਲਾ।
ਠੀਕ ਹੈ ਜੀ, ਫੁੱਲ ਟੌਪ ਵਾਲਾ, ਟੂ ਸਪੀਡ ਆ ਬਸ।
ਹਾਂਜੀ।
ਠੀਕ ਹੈ ਜੀ, ਤਿੰਨ ਨੱਬੇ ਡਿਮਾਂਡ ਜੀ।
ਦੇ ਦਿਆਂ ਮੌਕੇ ਤੇ ਤਿੰਨ ਲੱਖ ਸੱਠ ਹਜ਼ਾਰ ਦਾ ਬਾਈ।
ਤਿੰਨ ਸੱਠ ਦਾ ਜੀ।
ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ ਥ੍ਰੀ ਸਟਾਰ, ਇਹਦਾ ਨੰਬਰ ਜੀ?
ਸੱਤ ਇਹਦਾ ਨੰਬਰ ਪੰਜਾਬ ਹੀ ਆ ਬਾਈ, ਸੱਤ ਮਾਡਲ ਆ। ਪਿਛਲੇ ਪਿਛਲੇ ਹੈਗੇ ਆ ਨੱਬੇ ਪੈਸੇ ਟਾਇਰ, ਮੂਹਰਲੇ ਨਵੇਂ ਆ B K T ਦੇ।
ਸੱਤ ਮਾਡਲ ਆ। ਠੀਕ ਹੈ ਜੀ, ਤੇ
ਦੇ ਦਿਆਂ ਮੌਕੇ ਤੇ ਦੋ ਲੱਖ ਸੱਠ ਹਜ਼ਾਰ ਦਾ।
ਦੋ ਸੱਠ, ਠੀਕ ਹੈ ਜੀ, ਸੱਤ ਮਾਡਲ। ਅੱਗੇ ਆ ਗਿਆ ਅੱਠ ਪਚਵੰਜਾ, ਪੰਜ ਸਟਾਰ, ਦੋ ਸਪੀਡ।
ਪੀਵੀ ਤੇਰਾਂ ਨੰਬਰ ਸੰਗਰੂਰ ਦਾ ਜੀ।
ਠੀਕ ਹੈ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ, ਇੱਕੀ ਮਾਡਲ ਜੀ।
ਹਾਂਜੀ, ਸਾਈਡ ਕਲੱਚ ਵਾਲਾ, ਇੱਕੀ ਮਾਡਲ ਹੈ।
ਠੀਕ ਹੈ ਜੀ।
ਚੰਗਾ ਟਰੈਕਟਰ ਹੈ। ਛੇ ਪੈਂਹਠ ਦੀ ਡਿਮਾਂਡ ਆ ਆਪਣੀ,
ਹਾਂਜੀ।
ਦੇ ਦਿਆਂਗੇ ਮੌਕੇ ਤੇ ਛੇ ਲੱਖ ਤੇ ਚਾਲੀ ਹਜ਼ਾਰ ਦਾ।
ਟਾਇਰ ਟੂਰ ਬਈ?
ਟਾਇਰ ਇਹਦੇ ਵੀ ਮੰਨ ਲਾ ਵੀ ਨਵੇਂ ਵਰਗੇ ਆ, ਪਿਛਲੇ ਅੱਸੀ ਪਚਾਸੀ ਪੈਸੇ ਆ। ਮੂਹਰ ਚੱਲਿਆ ਬਹੁਤ ਘੱਟ ਆ, ਸੋਹਣਾ ਟਰੈਕਟਰ ਹੈ।
ਇਹਦਾ ਥੋੜਾ ਹੀ ਚੱਲਿਆ ਹੋਊ ਨਾ ਬਈ? ਠੀਕ ਹੈ ਜੀ। ਅੱਗੇ ਆ ਗਿਆ ਜੀ ਅੱਠ ਪਚਵੰਜਾ।
ਹੂੰ ਰੇ ਨਾਲ ਸਰ।
ਇਹ ਕੋਕਾ ਜਿਹਨੂੰ ਕੋਕਾ ਕਹਿੰਦੇ ਆ, ਉਹ ਆ ਇਹ।
ਇਹ ਸਿੰਗਲ ਸਟਾਰ ਪੁਰਾਣਾ ਮਾਡਲ ਆ ਗਿਆ ਇਹ।
ਹਾਂਜੀ, ਉਹ ਸਾਰਾ ਬਈ ਬੰਪਰ ਤੋਂ ਲੈ ਕੇ ਪਿਛਲੀ ਹੁੱਕ ਤੱਕ ਰੇਹ ਨਾਲ ਲੱਗੀ ਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ। ਠੀਕ ਹੈ ਜੀ। ਸੋ
ਮਗਰਿਆੜਾਂ 'ਚ ਜਰ ਜੁਰ ਨਹੀਂ ਹੈਗੀ।
ਠੀਕ ਆ, ਸੋ ਦਾ ਤੇ ਇੰਜਨ ਉਂਜਨ ਦਾ ਵੀ ਰੰਗ ਰੁੰਗ ਹੋਇਆ ਨਹੀਂ ਹੈ ਨਾ ਬਈ?
ਚੰਗਾ ਟਰੈਕਟਰ। ਹਾਂਜੀ, ਚੰਗਾ ਸਾਰਾ ਰੇਹ ਨਾਲ ਆਈ। ਚਿੱਪ ਵਾਲੀ ਕਾਪੀ ਹੈ, ਤਿੰਨ ਮਾਡਲ ਆ।
ਠੀਕ ਆ। ਠੀਕ ਆ ਜੀ।
ਮ- ਮੰਗ ਕਰਦੇ ਆ ਆਪਾਂ ਦੋ ਲੱਖ ਪਚਾਸੀ ਹਜ਼ਾਰ ਦੀ।
ਠੀਕ ਆ ਜੀ।
ਦੇ ਰਹੇ ਆ ਮੌਕੇ ਤੇ ਦੋ ਲੱਖ ਪੈਂਹਠ ਹਜ਼ਾਰ ਦਾ।
ਟਾਇਰ ਟੂਰ ਬਈ?
ਟਾਇਰ ਬਈ ਇਹਦੇ ਮੂਹਰਲੇ ਹੈਗੇ ਆ ਮੰਨ ਲਾ ਗੁੱਡੀਅਰ ਦੇ ਸੱਤਰ ਅੱਸੀ ਪੈਸੇ ਟਾਇਰ।
ਹਾਂਜੀ।
ਸੱਤਰ ਤੋਂ ਅੱਸੀ ਪਝੱਤਰ ਦੇ ਵਿੱਚ ਵਿੱਚ। ਪਿਛਲੇ ਟਾਇਰ ਹੈਗੇ ਆ ਸੱਤਰ ਪੈਸੇ ਗੁੱਡੀਅਰ ਦੇ।
ਠੀਕ ਆ ਜੀ। ਅੱਗੇ ਆ ਗਿਆ ਜੀ ਫੇਰ ਸੱਤ ਸੌ ਚੁਤਾਲੀ four star, reverse P T O, power steering.
ਹਾਂਜੀ, ਫੁੱਲ ਟੌਪ।
Distributor double?
ਹਾਂਜੀ, ਕਿਰਲੋਸਕਰ ਇੰਜਨ ਚ।
ਠੀਕ ਹੈ ਜੀ।
ਚੌਦਾਂ ਮਾਡਲ, ਪਿਛਲੇ ਟਾਇਰ ਨਵੇਂ ਆ ਬਾਈ ਬਿਲਕੁਲ।
ਚੌਦਾਂ ਵਾਲੇ?
ਹਾਂਜੀ, ਜੇਕੇ ਦੇ।
ਹਾਂਜੀ।
ਮੂਹਰਲੇ ਗੁੱਡੀਅਰ ਦੇ ਨੇ ਇਹਦੇ ਅੱਸੀ ਕੁ ਪੈਸੇ ਟਾਇਰ।
ਬਠਿੰਡੇ ਦਾ ਨੰਬਰ ਆ।
ਬਠਿੰਡੇ ਦਾ ਨੰਬਰ ਹੈਗਾ, ਚੰਗਾ ਟਰੈਕਟਰ ਆ।
ਖੁੱਲਵੇਂ ਹਿੱਸੇ ਵਾਲਾ ਆ ਗਿਆ।
ਚਾਰ ਲੱਖ ਤੇ ਪੰਜਾਹ, ਸਾਢੇ ਚਾਰ ਦੀ ਡਿਮਾਂਡ ਕਰਦੇ ਆ ਆਪਾਂ, ਦੇ ਰਹੇ ਮੌਕੇ ਤੇ ਸਵਾ ਚਾਰ ਦਾ।
ਠੀਕ ਹੈ ਜੀ, ਸਵਾ ਚਾਰ ਦਾ ਮਿਲ ਜੂ ਬਈ ਸਾਨੂੰ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਜੌਂਡੀਅਰ ਬਵੰਜਾ ਦਸ ਐਚ ਆਰ ਚੌਵੀ, ਸਰਸੇ ਦਾ ਨੰਬਰ ਆ।
ਹਾਂਜੀ, ਸਰਸੇ ਨੰਬਰ, ਹਰਿਆਣਾ ਜੀ, ਐਨ ਓ ਸੀ ਕਟਾ ਕੇ ਦੇ ਜਾਂਗੇ, ਬੀਮਾ ਖਰੀਦਦਾਰ ਦਾ ਹੋਊਗਾ ਜੀ।
ਠੀਕ ਹੈ ਜੀ। ਫੋਰ ਸਪੀਡ ਆ ਗਿਆ, ਗੇਅਰ ਪ੍ਰੋ।
ਆ ਗੇਅਰ ਪ੍ਰੋ ਚ ਆ ਗਿਆ ਇਹ।
ਹਾਂਜੀ।
ਟਰੈਕਟਰ ਚੰਗਾ ਇਹ ਵੀ ਫੁੱਲ।
ਠੀਕ ਹੈ ਜੀ।
ਬਾਈ ਮਾਡਲ।
ਹਾਂਜੀ, ਚੱਲਿਆ ਬਈ?
ਚੱਲਿਆ ਇਹ ਦੋ ਹਜ਼ਾਰ ਪਲੱਸ ਚੱਲਿਆ।
ਠੀਕ ਹੈ ਜੀ।
ਹਾਂਜੀ।
ਟਾਇਰ ਟੂਰ ਬਈ?
ਟਾਇਰ ਹੈਗੇ ਇਹਦੇ ਵੀ ਮੰਨ ਲਓ ਨੱਬੇ ਪੈਸੇ ਨਾਲ ਦੇ।
ਠੀਕ ਹੈ ਜੀ।
ਹਾਂਜੀ।
ਫੁੱਲ ਚੰਗਾ ਟਰੈਕਟਰ ਆ।
ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਡਿਮਾਂਡ ਇਹਦੀ ਹੈਗੀ ਆਪਣੀ ਸਾਢੇ ਸੱਤ ਦੀ।
ਲੈਣ ਦੇਣ ਬਈ?
ਲੈਣ ਦੇਣ ਦੇ ਰਹੇ ਮੌਕੇ ਤੇ ਸੱਤ ਲੱਖ ਵੀਹ ਹਜ਼ਾਰ ਦਾ।
ਸੱਤ ਵੀਹ ਦਾ?
ਹਾਂ।
ਦੇਖ ਲੈ।
ਕੋਈ ਗੱਲ ਨਹੀਂ, ਤੁਹਾਡੇ ਮਾਨ ਤੁਹਾਡਾ ਮਾਨ ਤਾਨ, ਤੁਹਾਡੇ ਮੂੰਹ ਨੂੰ ਮਾਨ ਤਾਨ ਅਗਲੇ ਦਾ ਕਰ ਦਾਂਗੇ ਹੋਰ।
ਠੀਕ ਹੈ ਜੀ। ਵੀਡੀਓ ਦੇਖ ਕੇ ਆ ਜਾਓ ਬਈ, ਹੋਰ ਵੀ ਮਾਣ ਤਾਣ ਹੋ ਜਾਊਗਾ।
ਘੱਟ ਹੋ ਜਾਊਗਾ ਮੰਨ ਲਾ ਪੰਜ ਹਜ਼ਾਰ, ਪੰਜ ਹਜ਼ਾਰ ਹੋਰ ਮਾਨ ਤਾਨ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਆਪਣਾ ਹੈਗਾ ਬਾਹਠ ਤਿੰਨ ਨੌਂ ਜ਼ੀਰੋ ਤਿੰਨ ਅੱਠ ਜ਼ੀਰੋ ਛੇ ਛੇ ਬਾਈ।
ਠੀਕ ਹੈ ਜੀ।
ਬਾਹਠ ਤਿੰਨ ਨੌਂ ਜ਼ੀਰੋ ਤਿੰਨ ਅੱਠ ਜ਼ੀਰੋ ਛੇ ਛੇ।
ਠੀਕ ਹੈ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕਰ ਲਿਓ ਕੰਟੈਕਟ। ਧੰਨਵਾਦ।